ਹੋਵੇ ਬਿੰਦਰ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨੌ ਹੋਵੇ ਬਿੰਦਰ।
ਸਾਜੀਆਂ ਵਾਸਤੇ ਚਾਹ ਮੰਗਾ ਦਿਓ ਜੀ।
ਭੁੱਕੀ ਵਾਲੇ ਨੇ ਇਹ ਨਾ?
ਭੁੱਕੀ ਵਾਲੇ ਨੇ ਭਾਈ, ਭੁੱਕੀ ਦਾ ਕੇਸ ਆ ਤਾਂ।
ਬਿੰਦਰ ਕਿਹਦਾ ਨਾਮ ਆ ਬੱਕਰਾ? ਤੁਹਾਡੇ ਕਿਹਦਾ ਨਾਮ ਆ ਮਾਤਾ?
ਹੈਲੋ।
ਤੁਹਾਡਾ ਮਾਤਾ ਕੰਮ ਦੋ ਪੁੱਛਣ ਆਏ ਹੋ?
ਹੈਲੋ।
ਪਰਿਵਾਰ 'ਚ ਚਾਰ ਮੈਂਬਰ ਹੋ?
ਹੈਲੋ।
ਤੁਸੀਂ ਵੀ ਚਾਰ ਹੋ। ਝੂਠਾ ਨਹੀਂ ਪਤਾ ਲੱਗਦਾ ਮਾਤਾ, ਮੈਂ ਪੇਟੀ ਫਰੋਲ ਦੇਣਾ ਵੀ ਪੇਟੀ 'ਚ ਕੀ ਪਿਆ। ਤੂੰ ਬਹਿ ਜਾ ਮਾਤਾ, ਤੁਹਾਡੀ ਪੁੱਛਾ ਨਹੀਂ ਹੈਗੀ। ਆ ਜਾ ਬੱਕਰਾ, ਤੇਰੀ ਪੁੱਛਾ। ਪਰਿਵਾਰ 'ਚ ਚਾਰ ਮੈਂਬਰ ਹੋ, ਕੰਮ ਦੋ ਪੁੱਛਣਾ ਹੈ ਬੱਕਰਾ। ਜੇ ਸੰਤਾਂ ਜੀ ਹੋ ਜੇ ਕਿਰਪਾ, ਬਣੇ ਜਾਣਾ ਬੱਕਰਾ। ਸੰਗਤ ਨੂੰ ਮਿੱਠੀ ਜੀ ਨਿਆਜ਼ ਕਰਕੇ ਵੰਡ ਦੇਗਾ ਕਿ ਬਾਬੇ ਤੇਰੇ ਦਰ ਤੇ ਆਇਆ ਕਿ ਕਰਦੇ ਕਿਰਪਾ, ਮੇਰੇ ਦੋਏ ਕੰਮ ਹੋ ਜਾਣਾ, ਨਿਆਜ਼ ਵੰਡ ਕੇ ਜਾਊਂਗਾ ਉਹ ਬੱਕਰਾ, ਜਾਂ ਕਿਰਪਾ ਹੀ ਹੋ ਜਾਊਗੀ ਉਹ ਬੱਕਰਾ। ਚੱਲੀ ਬਾਬਾ।
ਹੋ ਪੀਰ ਤਾਂ ਦਿਖਾਉਂਦੇ ਸਿੱਧੇ ਜੰਨਤਾਂ ਦੇ ਰਾਹ।
ਜਾਂ ਕਿਰਪਾ ਹੀ ਹੋ ਜਾਊ। ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਗੁਰੂ ਨੇ ਉਹਦੇ ਨੇ ਚੌਂਕੀ ਬੰਨਤੀ ਹੋਵੇ, ਪੁੱਛਣ ਵਾਸਤੇ ਹੋਣਾ। ਉਹਦੇ ਗੁਰੂ ਨੇ ਚੌਂਕੀ ਬੰਨਤੀ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਹੋਣਾ। ਉਹਦੀ ਚੌਂਕੀ ਬੰਦ ਕਰਤੀ ਹੋਵੇ ਗੁਰੂ ਨੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਬੱਕਰਾ?
ਆਜੋ ਭਾਈ।
ਚੌਂਕੀ ਬੰਦ ਹੋ ਗਈ। ਹਾਕ ਮਾਰਾਂਗੇ, ਨਿਸ਼ਾਨੀ ਦੇ ਕੇ ਕਿਹਦੀ। ਇੱਧਰ ਆਇਆ ਬੱਕਰਾ। ਚਲੀ ਬਾਬਾ।
ਹੋ ਪੀਰ ਤਾਂ ਦਿਖਾਉਂਦੇ ਸਿੱਧੇ ਜੰਨਤਾਂ ਦੇ ਰਾਹ।
ਅਕਲਾ ਚੌਂਕੀ ਬੰਦ ਹੋ ਗਈ ਹੋਵੇ। ਤੁਹਾਡੀ ਹੋ ਗਈ ਮਾਤਾ, ਤੁਹਾਡੀ ਵੀ ਹੋ ਗਈ ਬੱਕਰਾ। ਕਿੱਥੋਂ ਆਇਆ ਬੱਕਰਾ? ਕਿੱਥੋਂ ਆਇਆ ਬੱਕਰਾ? ਪੰਚਕੂਲੇ ਤੋਂ ਆ। ਤੁਸੀਂ ਕਿੱਥੋਂ ਆਏ ਮਾਤਾ? ਆ ਜਾ ਮਾਤਾ, ਨਿਸ਼ਾਨੀ ਦੇਵਾਂਗੇ, ਅੱਗੇ ਨੂੰ ਹੋ ਜਾ। ਚਲੇ ਬਾਬਾ।
ਹੋ ਪੀਰ ਤਾਂ ਦਿਖਾਉਂਦੇ ਸਿੱਧੇ ਜੰਨਤਾਂ ਦੇ ਰਾਹ।
ਤੁਹਾਡੇ ਮਾਤਾ ਪਾਉਣ ਕਿਹਨੂੰ ਪੈਂਦੀ ਆ? ਤੁਹਾਡੇ ਕਿਹਨੂੰ ਪੈਂਦੀ ਆ ਬੱਕਰਾ? ਦੋਵਾਂ ਨੂੰ ਪੈਂਦੀ ਆ। 1, 2, 3, ਜਿਨ੍ਹਾਂ ਦੇ ਘਰ ਚਾਰ ਹੋਣ ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਚਾਰ ਘਰ ਤਾਂ ਨਹੀਂ ਹੈਗੇ? ਬਹਿ ਜਾ ਬੱਕਰਾ। ਤੁਹਾਡੇ ਮਾਤਾ ਚਾਰ ਘਰ ਨੇ, ਤੁਹਾਡੇ ਵੀ ਚਾਰ ਨੇ। ਨਿਸ਼ਾਨੀ ਦਵਾਂਗੇ। ਜਿਨ੍ਹਾਂ ਦੇ 6 ਮੈਂਬਰ ਨੇ ਪਰਿਵਾਰ 'ਚ,
5 ਮੈਂਬਰ।
6, ਜਿਨ੍ਹਾਂ ਦਾ ਬੱਚਾ ਮਰ ਗਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਨਾਲ ਪਾਉਣ ਪੈਂਦੀ ਹੋਵੇ, 6 ਮੈਂਬਰ ਹੋਣ, ਪੁੱਛਣ ਵਾਸਤੇ ਹੋਣਾ।
ਬਾਬਾ ਸਾਡੇ ਮੇਰੇ ਭਰਾ ਦੀ ਮੌਤ ਹੋ ਗਈ ਸੀਗੀ।
ਆ ਜਾ ਫਿਰ ਬੱਕਰਾ, ਚੱਲੀ ਬਾਬਾ।
ਹੋ ਪੀਰ ਤਾਂ ਦਿਖਾਉਂਦੇ ਸਿੱਧੇ ਜੰਨਤਾਂ ਦੇ ਨਾਲ।
ਪੌਣ ਬੰਦ ਕਿਹਦੀ ਹੋ ਗਈ ਬੱਕਰਾ? ਪੌਣ ਸੁਣ ਪੈਂਦੀ ਸੀ, ਚੌਂਕੀ ਕੌਣ ਲਾਉਂਦਾ ਸੀ ਮਾਤਾ? ਖੋਲਦੀ ਆ ਮਾਤਾ? ਜੇ ਹੁਣੇ ਪੁੱਛਾ ਦੇਣ ਲੱਗ ਜਾਓ
ਤੁਹਾਡੀ ਕਿਰਪਾ ਚਾਹੀਦੀ ਹੈ ਜੀ।
ਹੈ ਬੱਕਰਾ। ਚੱਲ ਬਾਬਾ ਖੋਲੀਏ।
ਹੋ ਮੈਂ ਤਾਂ ਮੰਗਦੀ ਦਰਾ ਤੇ ਤੇਰੇ ਖੈਰਾ, ਮੰਗਦੀ ਦਰਾ ਤੇ ਤੇਰੇ ਖੈਰਾ, ਮੈਂ ਪਿੱਛੇ ਪਿੱਛੇ ਆ ਗਈ ਬਾਬਲਾ। ਤੇਰੀ ਚੱਕੀ ਦੀਆਂ,
ਕਿੱਥੋਂ ਆਇਆ ਮਾਤਾ? ਬਠਿੰਡਾ ਗੋਬਿੰਦਪੁਰਾ। ਚੱਲ ਬੱਕਰਾ ਗੋਬਿੰਦਪੁਰਾ।
ਹੋ ਤੇਰੀ ਚੱਕੀ ਦੀਆਂ ਲੱਭ ਲੱਭ ਪੈਰਾਂ, ਮੈਂ ਪਿੱਛੇ ਪਿੱਛੇ ਆ ਗਈ ਬਾਬਲਾ।
ਬਾਜੋ ਓਏ, ਬੰਨਣ ਵਾਲਾ ਤਾਂ ਬੰਨ ਗਿਆ, ਆਪਣਾ ਮਨ ਸਰਸਾ ਕਰ ਗਿਆ। ਲੈ ਮਾਤਾ ਹੁਣੇ ਖੋਲ ਦਾਂਗੇ। ਇੱਧਰ ਨੂੰ ਹੋ ਜਾ ਮਾਤਾ, ਅੱਗੇ ਨੂੰ ਆ ਜਾ ਓਏ।
ਹੋ ਸ਼ੇਰਾਂ ਦੀਆਂ ਪਾਉਣਾ ਕਦੇ ਗੁੱਜੀਆਂ ਨਾ ਰਹਿੰਦੀਆਂ, ਸ਼ੇਰਾਂ ਦੀਆਂ ਪਾਉਣਾ ਕਦੇ ਗੁੱਜੀਆਂ ਨਾ ਰਹਿੰਦੀਆਂ, ਫਕੀਰਾਂ ਤੇਰੇ ਨੂਰਾਂ ਦੀਆਂ ਰਹਿੰਦੀਆਂ, ਫਕੀਰਾਂ ਤੇਰੇ ਨੂਰਾਂ ਦੀਆਂ ਰਹਿੰਦੀਆਂ। ਮੈਂ ਤਾਂ ਮੰਗਦੀ ਦਰਾ ਤੇ ਤੇਰੇ ਖੈਰਾ, ਮੰਗਦੀ ਦਰਾ ਤੇ ਤੇਰੇ ਖੈਰਾ, ਮੈਂ ਪਿੱਛੇ ਪਿੱਛੇ ਆ ਗਈ ਬਾਬਲਾ। ਤੇਰੀ ਚੱਕੀ ਦੀਆਂ, ਤੇਰੀ ਚੱਕੀ ਦੀਆਂ, ਤੇਰੀ ਚੱਕੀ ਦੀਆਂ ਲੱਭ ਲੱਭ ਪੈਰਾਂ।
ਲੈ ਕਰ ਲਓ ਸਲਾਮੀ, ਸਲਾਮੀ ਕਰ ਲਓ।
ਸਲਾਮ ਕਰਾ ਦੇ ਕਮਲ।
ਲਓ ਬੱਕਰਾ, ਲੱਡੂ ਖਵਾ ਦਿਓ ਬੱਕਰਾ। ਤੇਰੇ ਭਾਈ ਦੀ ਵੀ ਇਹਨਾਂ ਨੂੰ ਟੋਚ ਪੈਂਦੀ ਆ, ਉਹਦੇ ਕੱਪੜੇ ਧਰਦੀ ਜਾਂ ਪੌਣ ਚਾਲੂ ਹੋ ਗਿਆ ਬੱਕਰਾ। ਜਿੰਨੇ ਮਰਜ਼ੀ ਪੁੱਛਾ ਕੱਢੀ ਜਾਈਓ ਬੱਕਰਾ। ਖੇਤਰਪਾਲ ਨੂੰ ਤੁਸੀਂ ਮੰਨਦੇ ਹੋ? ਇੱਕ ਲਾਲ ਕੱਪੜਾ ਤੇ ਉਹਦਾ ਸੰਦੂਰ, ਮੱਥਾ ਟੇਕ ਕੇ ਪਾਉਣ ਲਾ ਲਈ ਜਾਂ ਪੜਾਕੀ ਪੈਣਗੇ ਬੱਕਰਾ। ਦਾਰ ਤੇ ਤਵਾਰ ਨਾ ਕਰਿਓ ਓਏ ਬੱਕਰਾ, ਦਾਰ ਤੇ ਤਵਾਰ ਕਿਸੇ ਦਾ ਨਾ ਕਰਿਓ ਬੱਕਰਾ। ਫੇਰ ਤੁਹਾਡੇ ਘਰੇ ਆਊਗਾ ਉਹ ਬੰਨਣ ਵਾਸਤੇ ਜਾਂ ਕਿਰਪੀ ਹੋਊ ਬੱਕਰਾ। ਰੜੇ ਮੈਦਾਨ ਚ ਪੁੱਛਾ ਦੇ ਦੀ ਵਾਲ ਵਿੰਗਾ ਨਹੀਂ ਹੋਊ। ਟੇਕ ਮੱਥਾ ਓਏ ਬੱਕਰਾ। ਚੱਲੇ ਬਾਬਾ।
ਹੋ ਸਾਜੀਆਂ ਦੇ ਵਾਸਤੇ ਤਾਂ ਸਾਗ ਬਾਬਾ ਰੱਖਿਆ, ਹੋ ਚਾਹ ਦਾ ਪਤੀਲਾ ਪਤਾ ਮੈਨੂੰ ਕਿੱਥੇ ਰੱਖਿਆ, ਹੋ ਚਾਹ ਦਾ ਪਤੀਲਾ ਪਤਾ ਨਹੀਂ ਕਿੱਥੇ ਰੱਖਿਆ।
ਘਰ ਵਿੱਚ ਨਾ ਹੋਵੇ ਸੀਮਾ, ਘਰ 'ਚ ਨਾ ਹੋਵੇ ਸੀਮਾ, ਕਣ ਪਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਸੀਮਾ, ਕਣ ਪਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਸੀਮਾ, ਕਣ ਪਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਸੀਮਾ, ਘਰ 'ਚ ਨਾ ਹੋਵੇ ਸੀਮਾ, ਕਣ ਪਏ ਹੋਣਾ ਪੁੱਛਣ ਵਾਸਤੇ ਹੋਣਾ।
ਬਾਈ ਸਾਜੀਆਂ ਵਾਸਤੇ ਚਾਹ ਨਹੀਂ ਪਹੁੰਚੀ ਹੈਗੀ ਅਜੇ।
ਜੈ ਹੋ, ਭਲਾ ਹੋ।
ਬਾਈ ਸਾਜੀਆਂ ਵਾਸਤੇ ਚਾਹ ਨਹੀਂ ਪਹੁੰਚੀ, ਚਾਹ ਭੇਜ ਦਿਓ।
ਘਰ 'ਚ ਨਾ ਹੋਵੇ ਸੀਮਾ, ਘਰ 'ਚ ਨਾ ਹੋਵੇ ਸੀਮਾ,
ਹੈਲੋ, ਕੋਈ ਗੱਲ ਨਹੀਂ।
ਸੀਮਾ ਹੋਵੇ। ਛੋਟੇ ਵੀ ਸੀਮਾ ਬੱਕਰਾ, ਛੋਟੇ ਵੀ ਸੀਮਾ, ਛੋਟੀ ਮੰਮੀ ਦਾ ਨਾਮ ਸੀਮਾ, ਛੋਟੇ ਕਿਹਦਾ ਨਾਮ ਆ ਬੱਕਰਾ? ਨਿਸ਼ਾਨੀ ਦੇਵਾਂਗੇ। ਚੱਲੀ ਬਾਬਾ ਓਏ।
ਹੋ ਤੇਰੀ ਕੱਕੀ ਦੀਆਂ, ਮੈਂ ਤੇਰੀ ਕੱਕੀ ਦੀਆਂ, ਹੋ ਤੇਰੀ ਕੱਕੀ ਦੀਆਂ ਲੱਭ ਲੱਭ ਪੈਰਾਂ ਮੈਂ ਬੱਚੇ ਬੱਚੇ ਆ ਗਈ।
ਹੱਥ ਲੈ ਲਾ ਬਾਜੋਏ। ਸਾਰਿਆਂ ਦੇ ਸੀਮਾ ਮਾਤਾ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ 1 2 3 4 5 ਮੈਂਬਰ ਹੋਣ, ਬਾਕੀ ਬਹਿ ਜਾਓ। ਪਰਿਵਾਰ 'ਚ 5 ਮੈਂਬਰ ਹੋਣ। ਕਿੱਥੋਂ ਆਇਆ ਬੱਕਰਾ? ਮੁਕਤਸਰ ਤੋਂ ਆਇਆ। ਚੱਲੀ ਬਾਬਾ।
ਹੋ ਕੱਕੀ ਤੇਰੀ ਬਾਬਲਾ ਅੰਬਰਾਂ ਨੂੰ ਚੜ ਗਈ। ਹੋ ਤੇਰੇ ਪਿੱਛੇ ਆਉਂਦੀ ਆਉਂਦੀ ਮੈਂ ਤਾਂ ਹੁਣ ਖੜ ਗਈ।
1 2 3 ਸੀਮਾ ਰਾਣੀ ਕਿਹਦਾ ਨਾਮ ਆ ਬੱਕਰਾ? ਕੰਮ ਦੋ ਪੁੱਛਣਾ ਆ, ਭੈਣ ਉੱਪਰ ਦੀ ਕਣ ਪਾਏ ਨੇ। ਚੱਲੀ ਬਾਬਾ ਓਏ।
ਹੋ ਕੱਕੀ ਤੇਰੀ ਬਾਬਲਾ ਅੰਬਰਾਂ ਨੂੰ ਚੜ ਗਈ। ਤੇਰੇ ਪਿੱਛੇ ਆਉਂਦੀ ਆਉਂਦੀ ਮੈਂ ਤਾਂ ਹੁਣ ਖੜ ਗਈ। ਮੈਂ ਤਾਂ ਮੰਗਦੀ ਤੇਰਾ ਤੇ ਤੇਰੇ ਖੈਰਾ।
ਹੱਥ ਲੈ ਲਾ। ਵਾਜੋਏ 1 2 3। ਜੇ ਕਿਰਪਾ ਹੀ ਹੋ ਜੇ ਤੇਰੀ ਭੈਣ ਦਾ ਕੰਮ ਬਣ ਜੇ, ਸੰਗਤ ਨੂੰ ਮਿੱਠਾ ਜਿਹਾ ਬਦਾਣਾ ਬਣ ਦੇਗਾ ਫਕਰਾ। ਅੱਖਾਂ ਮੀਚ ਕੇ ਧਿਆਨ ਹੋ ਕੇ ਕਹੇ ਲੱਖ ਦਾਤਾ ਪੀਰ ਮੇਰੀ ਭੈਣ ਦਾ ਹੋ ਜੇ ਕਿਰਪਾ ਕੰਮ, ਕਿ ਬਾਬੇ ਸਾਰੀ ਸੰਗਤ ਨੂੰ ਬਦਾਣਾ ਵੰਡ ਕੇ ਜਾਊ। ਜਾ ਓਏ ਫਕਰਾ, ਕਿਰਪਾ ਹੋ ਜੂ, ਤੇਰੀ ਸਿਸਟਰ ਦਾ ਕੰਮ ਹੋ ਜੂਗਾ ਓਏ। ਜਾਂ ਦੂਜਾ ਵਚਨਾ ਜਾਂ ਤੀਜਾ ਵਚਨਾ, ਤੇਰੀ ਸਿਸਟਰ ਦਾ ਕੰਮ ਹੋ ਜੂਗਾ ਓਏ ਫਕਰਾ।
ਜੈ ਹੋ ਬਾਬਾ।